ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਲੱਧਾ ਜੀ ਦੇ ਪੜਾਵਾਂ ਤੇ ਵਿਚਾਰ ਚਰਚਾ ਹੋਈ ਹੈ ਤੇ ਮੀਟਿੰਗ ਹੋਈ ਆ, ਤੇ ਔਰ ਉਹਦੇ ਨਾਲ ਨਾਲ ਇਹ ਵੀ ਵਿਚਾਰ ਚਰਚਾ ਹੋਈ ਆ ਕਿ ਪੂਰੇ ਪੰਜਾਬ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਗੈਰ ਰਾਜਨੀਤਿਕ ਵੱਲੋਂ ਔਰ ਫੈਸਲਾ ਕੀਤਾ ਗਿਆ ਕਿ ਕੋਈ ਵੀ ਆਪਣਾ ਵਹੀਕਲ ਆ, ਮੋਟਰਸਾਈਕਲ ਆ ਜਾਂ ਗੱਡੀ ਆ, ਔਰ ਉਸ ਗੱਡੀ ਤੇ ਜਿਹੜਾ ਬਕਾਇਦਾ ਸਟਿੱਕਰ ਲੱਗਾ ਹੋਣਾ ਚਾਹੀਦਾ ਜ਼ਰੂਰੀ, ਬੈਚ, ਝੰਡਾ, ਕਾਰਡ। ਔਰ ਫਿਰ ਜਥੇਬੰਦੀ ਦੇ ਪੂਰਾ ਜੋ ਜਿਵੇਂ ਨਿਹੰਗਾਂ ਸਿੰਘਾਂ ਦੇ ਪੂਰੇ ਇੱਕ ਲਾਇਸੈਂਸ ਦੇ ਉੱਤੇ ਅਧਿਕਾਰ ਹੁੰਦੇ ਆ, ਆਹ ਆਹ ਚੀਜ਼ ਹੋਣੀ ਚਾਹੀਦੀ ਆ। ਤੇ ਜਥੇਬੰਦੀ ਦਾ ਜਿਹੜਾ ਦਲ ਆਪਣਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ, ਉਹਦੇ ਤੇ ਆ ਕਿ ਹਰ ਇੱਕ ਗੱਡੀ ਤੇ ਸਟਿੱਕਰ ਲੱਗਾ ਹੋਣਾ ਜ਼ਰੂਰੀ ਚਾਹੀਦਾ ਔਰ ਨਾਲ ਝੰਡਾ, ਬੈਜ, ਕਾਰਡ ਜ਼ਰੂਰੀ ਚਾਹੀਦਾ, ਤਾਂ ਫਿਰ ਮੰਨਿਆ ਜਾਵੇਗਾ। ਔਰ ਜਿੱਥੇ ਵੀ ਕੋਈ ਦਿੱਕਤਾਂ ਆਉਂਦੀਆਂ ਜਥੇਬੰਦੀ ਨੂੰ ਰਸਤੇ 'ਚ ਜਾਂ ਜਿਹੜੇ ਸਾਡੇ ਲੀਡਰ ਕੰਮ ਕਰ ਰਹੇ ਜਾਂ ਕੋਈ ਪਲਾਜ਼ਿਆਂ ਵਾਲੇ, ਫਿਰ ਅਸੀਂ ਉੱਥੇ ਅਗਲਾ ਐਕਸ਼ਨ ਲਵਾਂਗੇ ਜੇ ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਕੀਤਾ ਗਿਆ। ਧੰਨਵਾਦ।